ਸਟਾਰਟ। ਐਮਰਜੈਂਸੀ ਦੌਰਾਨ ਮਿਲਟਰੀ ਸੇਵਾ ਜੁਆਇਨ ਕਰਨ ਵਾਲਿਆਂ ਨੂੰ ਮਿਲਟਰੀ ਵਿੱਚੋਂ ਰਿਲੀਜ਼ ਹੋਣ ਉਪਰੰਤ ਮੁੜ ਸਥਾਪਿਤ ਕਰਨ ਹਿੱਤ ਸਰਕਾਰ ਨੇ ਸਮੂਹ ਸਿਵਲ ਸੇਵਾਵਾਂ ਵਿੱਚ 20% ਅਸਾਮੀਆਂ ਰਿਜ਼ਰਵ ਕੀਤੀਆਂ ਹੋਈਆਂ ਹਨ ਅਤੇ ਇਸ ਮੰਤਵ ਲਈ 1968 ਵਿੱਚ ਨਿਯਮ ਬਣਾਏ ਗਏ ਹਨ। ਡੰਡੀ। ਇਹਨਾਂ ਨਿਯਮਾਂ ਅਨੁਸਾਰ ਜੇਕਰ ਕਿਸੇ ਸਾਲ ਰਿਲੀਜ਼ਡ ਆਰਮੀ ਪਰਸੋਨਲ ਲਈ ਰਿਜ਼ਰਵ ਅਸਾਮੀਆਂ ਅਜਿਹੇ ਯੋਗ ਬੰਦਿਆਂ ਦੀ ਅਣਹੋਂਦ ਕਾਰਨ ਖਾਲੀ ਰਹਿ ਜਾਂਦੀਆਂ ਹਨ, ਤਾਂ ਅਜਿਹੀਆਂ ਅਸਾਮੀਆਂ ਨੂੰ ਦੂਜੀਆਂ ਗੈਰ ਰਿਜ਼ਰਵ ਅਸਾਮੀਆਂ ਵਾਂਗ ਨਿਯੁਕਤੀ ਦੇ ਨਿਯਮਾਂ ਅਨੁਸਾਰ ਆਰਜ਼ੀ ਤੌਰ 'ਤੇ ਭਰਿਆ ਜਾ ਸਕਦਾ ਹੈ ਅਤੇ ਇਹ ਪ੍ਰਬੰਧ ਉਸ ਸਮੇਂ ਤੱਕ ਜਾਰੀ ਰਹਿੰਦਾ ਹੈ ਜਦੋਂ ਤੱਕ ਕੋਈ ਯੋਗ ਰਿਲੀਜ਼ਡ ਆਰਮੀ ਪਰਸੋਨਲ ਉਪਲਬਧ ਨਹੀਂ ਹੋ ਜਾਂਦਾ। ਡੰਡੀ। ਅਧੀਨ ਸੇਵਾਵਾਂ ਚੋਣ ਬੋਰਡ ਨੇ ਇਹ ਗੱਲ ਸਰਕਾਰ ਦੇ ਨੋਟਿਸ ਵਿੱਚ ਲਿਆਂਦੀ ਹੈ ਕਿ ਜਦੋਂ ਅਜਿਹੀ ਸੂਰਤ ਵਿੱਚ ਬੋਰਡ ਜਨਰਲ ਸ਼੍ਰੇਣੀ ਦੇ ਉਮੀਦਵਾਰਾਂ ਦੇ ਨਾਂ ਦੀ ਸਿਫਾਰਸ਼ ਕਰਦਾ ਹੈ, ਤਾਂ ਕਈ ਵਿਭਾਗ ਅਜਿਹੇ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕਰਨ ਤੋਂ ਇਨਕਾਰ ਕਰ ਦਿੰਦੇ ਹਨ ਅਤੇ ਪਹਿਲਾਂ ਤੋਂ ਕੀਤੀਆਂ ਤਦਅਰਥ ਨਿਯੁਕਤੀਆਂ ਨੂੰ ਹੀ ਜਾਰੀ ਰੱਖਦੇ ਹਨ। ਡੰਡੀ। ਅਜਿਹੇ ਵਿਭਾਗਾਂ ਦੀ ਇਹ ਕਾਰਵਾਈ ਕੇਵਲ ਅਣਉਚਿਤ ਹੀ ਨਹੀਂ, ਬਲਕਿ ਉਪਰੋਕਤ ਨਿਯਮਾਂ ਦੇ ਵੀ ਵਿਰੁੱਧ ਹੈ। ਡੰਡੀ। ਅੱਗੇ ਤੋਂ ਅਜਿਹਾ ਨਿਯੁਕਤੀ ਪੱਤਰ ਤੁਰੰਤ ਜਾਰੀ ਕਰ ਦਿੱਤਾ ਜਾਵੇ, ਜਿਸ ਵਿੱਚ ਇਹ ਸਪੱਸ਼ਟ ਕਰ ਦਿੱਤਾ ਜਾਵੇ ਕਿ ਇਹ ਨਿਯੁਕਤੀ ਆਰਜ਼ੀ ਹੈ। ਡੰਡੀ। ਹਾਂਜੀ, ਸੈਕਿੰਡ ਪੈਰਾ ਲਿਖਾਂਗੇ। ਸਰਕਾਰ ਵੱਲੋਂ ਫੈਸਲਾ ਕੀਤਾ ਗਿਆ ਸੀ, 8/2/78 ਦੀ ਹੜਤਾਲ ਵਿੱਚ ਹਿੱਸਾ ਨਾ ਲੈਣ ਵਾਲੇ ਸਰਕਾਰੀ ਕਰਮਚਾਰੀਆਂ ਨੂੰ ਇੱਕ ਸਮਾਂ ਪੂਰਬ ਇੰਕਰੀਮੈਂਟ ਦਿੱਤੀ ਜਾਵੇ ਅਤੇ ਇਹ ਇੰਕਰੀਮੈਂਟ ਉਸ ਤਨਖਾਹ ਸਕੇਲ ਵਿੱਚ ਦਿੱਤੀ ਜਾਵੇ ਜਿਸ ਵਿੱਚ ਉਹ ਕਰਮਚਾਰੀ 8/2/78 ਨੂੰ ਕੰਮ ਕਰ ਰਹੇ ਸਨ। ਡੰਡੀ।
ਇਹ ਵੀ ਸਪਸ਼ਟ ਕੀਤਾ ਗਿਆ ਸੀ ਕਿ ਇਹ ਸਮਾਂ ਪੂਰਬ ਇੰਕਰੀਮੈਂਟ ਦੇਣ ਨਾਲ ਕਰਮਚਾਰੀਆਂ ਦੀ ਨਾਰਮਲ ਇੰਕਰੀਮੈਂਟ ਦੀ ਬਣਦੀ ਮਿਤੀ 'ਤੇ ਕਿਸੇ ਤਰ੍ਹਾਂ ਦਾ ਵੀ ਪ੍ਰਭਾਵ ਨਹੀਂ ਪਵੇਗਾ ਡੰਡੇ। ਸਰਕਾਰ ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ ਹੈ ਕਿ ਉਪਰੋਕਤ ਸਪਸ਼ਟ ਹਦਾਇਤਾਂ ਦੇ ਬਾਵਜੂਦ ਕੁਝ ਵਿਭਾਗਾਂ ਵਿੱਚ ਹਦਾਇਤਾਂ ਨੂੰ ਠੀਕ ਤਰ੍ਹਾਂ ਨਾ ਸਮਝਣ ਕਰਕੇ ਕਰਮਚਾਰੀਆਂ ਨੂੰ ਬਣਦੀ ਮਿਤੀ ਨੂੰ ਨਾਰਮਲ ਇੰਕਰੀਮੈਂਟ ਨਹੀਂ ਦਿੱਤੀ ਗਈ ਹੈ ਡੰਡੇ। ਇਸ ਲਈ ਮੈਨੂੰ ਇਹ ਸਪਸ਼ਟੀਕਰਨ ਜਾਰੀ ਕਰਨ ਦੀ ਹਦਾਇਤ ਹੋਈ ਹੈ ਕਿ ਸਰਕਾਰ ਦਾ ਇਹ ਮਨਸਾ ਸੀ ਕਿ ਇਹ ਸਮਾਂ ਪੂਰਬ ਇੰਕਰੀਮੈਂਟ ਦੇਣ ਦੇ ਨਾਲ ਬਣਦੀ ਮਿਤੀ ਨੂੰ ਨਾਰਮਲ ਇੰਕਰੀਮੈਂਟ ਵੀ ਦਿੱਤੀ ਜਾਵੇ ਡੰਡੇ। ਇਸ ਲਈ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਯਕੀਨੀ ਬਣਾਇਆ ਜਾਵੇ ਕਿ ਜਿਨ੍ਹਾਂ ਕਰਮਚਾਰੀਆਂ ਨੂੰ ਉਪਰੋਕਤ ਹਦਾਇਤ ਅਨੁਸਾਰ ਇੱਕ ਸਮਾਂ ਪੂਰਬ ਇੰਕਰੀਮੈਂਟ ਦਿੱਤੀ ਗਈ ਹੈ, ਉਹਨਾਂ ਨੂੰ ਬਣਦੀਆਂ ਮਿਤੀਆਂ ਨੂੰ ਨਾਰਮਲ ਇੰਕਰੀਮੈਂਟ ਦਿੱਤੀ ਜਾਵੇ, ਕਿਉਂਕਿ 8/2/78 ਵਾਲੇ ਇੰਕਰੀਮੈਂਟ ਦਾ ਨਾਰਮਲ ਇੰਕਰੀਮੈਂਟ ਉੱਪਰ ਕਿਸੇ ਕਿਸਮ ਦਾ ਕੋਈ ਪ੍ਰਭਾਵ ਨਹੀਂ ਪੈਣਾ ਡੰਡੇ।